Sukhbir Badal ਦੀਆਂ ਗੱਲਾਂ ਨੂੰ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਗੰਭੀਰਤਾ ਨਾਲ ਨਾ ਲਿਆ ਕਰੋ, ਖਾਸ ਤੌਰ 'ਤੇ ਇਲੈਕਸ਼ਨਾਂ ਦੇ ਦਿਨਾਂ 'ਚ ਉਹ ਹੋਰ ਵੀ ਜ਼ਿਆਦਾ ਉਹਦੇ ਦਿਮਾਗ 'ਤੇ ਜਿਹੜਾ ਉਹ ਲੋਡ ਪੈ ਜਾਂਦਾ ਇੱਧਰੋਂ ਉੱਧਰੋਂ। ਸੋ ਤਾਂ 13 ਦੇ 13 ਉਮੀਦਵਾਰ ਭਾਲਦਾ ਫਿਰਦਾ, ਮਿੰਨਤਾਂ ਕਰਦਾ ਫਿਰਦਾ ਕਿ ਕੋਈ ਸਾਡੇ ਵੱਲੋਂ ਲੜ ਲਓ, ਕੌਣ ਜਾਅਲੀ ਦਲ ਹੈ, ਕੌਣ ਖਾਲੀ, ਆਪਦੇ ਆਪ ਨੂੰ ਖਾਲੀ ਦਲ ਕਹਿ ਚੁੱਕਿਆ ਪਹਿਲਾਂ। ਸੋ ਉਹ ਵਿਚਾਰਾ ਠੀਕ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਮੈਂ ਤਾਂ ਇਹੀ ਦੁਆ ਕਰਦਾ ਉਹਦੀ ਸਿਹਤ ਠੀਕ ਰਹੇ ਬਸ।
ਸਰ, ਉਹ ਕਹਿੰਦਾ ਜੀ ਮੈਂ ਜੇ ਮੈਨੂੰ ਪਾਰਟੀ ਕਹੂਗੀ ਤਾਂ ਮੈਂ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਸਕਦਾ ਜੀ sukhbir badal।
Party ਕੌਣ ਕਹੂਗੀ? ਆਪ ਹੀ ਦਾ ਪ੍ਰਧਾਨ ਹੈ ਉਹ। ਉਹਨਾਂ ਦੀ ਪਾਰਟੀ 'ਚ ਕਹਿਣ ਕਹਾਉਣ ਦੀ ਗੱਲ ਹੁੰਦੀ ਤਾਂ ਜਾਅਲੀ ਦਲ ਜਿਹਨੂੰ ਕਹਿੰਦਾ ਉਹ ਟਕਸਾਲੀ, ਉਹ ਨਾ ਨਿਕਲਦੇ, ਢੀਂਡਸਾ ਸਰਬ ਸਾਹਿਬ ਨਾਲ ਜਵਾਬ ਦਿੰਦੇ। ਸੋ ਆਪ ਹੀ ਤਾਂ ਉਹ ਪ੍ਰਧਾਨ ਹੈ। ਸੋ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਗੱਲ ਹੈ।
ਬਸ ਠੀਕ।
ਜਾ ਰਿਹਾ ਹੁਣ ਇੱਧਰੋਂ 72-72 ਹਜ਼ਾਰ ਦੀਆਂ ਗੱਲਾਂ, ਉਹੀ ਗੱਲਾਂ ਨੇ। ਹੁਣ ਤੁਹਾਡੇ ਖਾਤੇ 'ਚ ਇੰਨੇ ਪੈਸੇ, ਇਹ ਵੀ ਤਾਂ ਇੱਕ ਰਿਸ਼ਵਤ ਹੈ। ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ 'ਤੇ ਵੀ ਸੰਗਿਆਨ ਲੈਣਾ ਚਾਹੀਦਾ ਹੈ ਕਿ ਸਿੱਧੇ ਹੀ ਕਹਿ ਰਹੇ ਹੋ ਕਿ ਸਾਨੂੰ ਵੋਟਾਂ ਪਾਓਗੇ ਤੁਹਾਨੂੰ 72,000 ਰੁਪਏ ਦੇਵਾਂਗੇ, ਤੇ ਰਿਸ਼ਵਤ ਹੈ। ਸੋ ਇਹ ਵੋਟਾਂ ਤੋਂ ਪਹਿਲਾਂ ਕਿਉਂ ਯਾਦ ਆਉਂਦੀਆਂ 72,000 ਦੀਆਂ ਗੱਲਾਂ? ਜਦੋਂ ਪਹਿਲਾਂ ਰਾਹੁਲ ਗਾਂਧੀ ਹੋਰਾਂ ਦੀ ਸਰਕਾਰ ਸੀ ਉਦੋਂ ਕਿੰਨੇ ਕੁ ਪੈਸੇ ਆਏ ਸੀ ਗਰੀਬਾਂ ਦੇ ਖਾਤੇ 'ਚ? ਸੋ ਜਿਹੜਾ ਖਾਤਿਆਂ 'ਚ ਪਾਉਣ ਵਾਲਾ ਨਵਾਂ ਜਿਹੜਾ ਰਿਵਾਜ ਚੱਲਿਆ, ਇਹ ਝੂਠ ਦੇ ਪਲੰਦੇ ਨੇ। ਜੇ ਕਿਤੇ ਇਲੈਕਸ਼ਨ ਮੈਨੀਫੈਸਟੋ ਜਿਹੜਾ ਉਹ ਲੀਗਲ ਜਾਂ ਰਜਿਸਟਰਡ ਡਾਕੂਮੈਂਟ ਹੁੰਦਾ, ਸ਼ਾਇਦ ਇਹ ਗੱਲਾਂ ਨਾ ਕਰਦੇ। ਪਹਿਲਾਂ ਉਹਨਾਂ ਨੇ ਕਿਹਾ 100 ਦਿਨਾਂ 'ਚ ਕਾਲਾ ਧਨ ਆ ਜਾਊਗਾ, ਉਹ ਨਹੀਂ ਆਇਆ। 15-15 ਲੱਖ ਆ ਜਾਊਗਾ, ਉਹ ਨਹੀਂ ਆਇਆ। ਹੁਣ ਇਹ ਕਹਿੰਦੇ 72,000 ਰੁਪਏ ਹਰੇਕ ਨੂੰ ਦੇਵਾਂਗੇ ਵੋਟ ਦਾ, ਮਤਲਬ 72,000 ਰੁਪਇਆ ਇੱਕ ਪਰਿਵਾਰ ਤੋਂ ਉਹ ਵੋਟਾਂ ਮੰਗਣ ਦੀ ਰਿਸ਼ਵਤ ਲੈ ਰਹੇ ਨੇ ਗਰੀਬਾਂ ਤੋਂ, ਉਹ ਰਿਸ਼ਵਤ ਦੇ ਰਹੇ ਨੇ ਗਰੀਬਾਂ ਨੂੰ ਇਹ 72,000 ਰੁਪਏ ਦੀ। ਸੋ ਲੋਕ ਜਿਹੜੇ ਨੇ ਹੁਣ ਇੰਨੇ ਭੋਲੇ ਨਹੀਂ ਹੈਗੇ, ਲੋਕ ਸਭ ਸਮਝਦੇ ਨੇ, ਜੋ ਮਰਜ਼ੀ ਇਹ ਕਰੀ ਜਾਣ। ਲੋਕ ਜਿਹੜੇ ਆਪਦੇ ਵਰਗੇ ਲੋਕਾਂ ਨੂੰ, ਚੰਗੇ ਲੋਕਾਂ ਨੂੰ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਪੌੜੀਆਂ ਚੜਾਉਣਗੇ, ਮੈਨੂੰ ਇਹੀ ਉਮੀਦ ਹੈ।
ਟਕਸਾਲ ਦੀ ਤਾਂ ਆਪਾਂ ਗੱਲ ਕਰ ਰਹੇ ਨੇ, ਪਰ ਜਿਹੜੇ ਪੰਜਾਬ ਦੇ ਵਿੱਚ ਇਤਿਹਾਸਿਕ ਨੇ, ਜਿਸ ਤਰ੍ਹਾਂ ਬਟਾਲਾ ਸਾਹਿਬ ਤੇ ਨਾਭਾ ਹੈਗੀਆਂ ਨੇ, ਉਹਦੀ ਕੋਈ ਦੇਖ ਰੇਖ ਨਹੀਂ ਕੀਤੀ ਜਾ ਰਹੀ।
ਕਿਸੇ ਵੀ ਕਿਤੇ ਵੀ ਨਹੀਂ ਕਰ ਰਹੇ। ਸੰਗਰੂਰ ਦੀਆਂ ਇਤਿਹਾਸਕ ਬਿਲਡਿੰਗਾਂ ਇੱਕ ਉਹ ਤਾਂ ਮੇਰੇ ਖਿਆਲ ਸੇਲ 'ਤੇ ਲਾਤੀਆਂ ਸੀ ਇਹਨਾਂ ਨੇ ਇੱਕ ਵਾਰੀ। ਇਹ ਕਿੱਥੇ ਵੀ ਇਹਨਾਂ ਨੇ ਇਤਿਹਾਸ ਦੇ, ਇਹਨਾਂ ਨੇ bjp ਵਾਲਿਆਂ ਨੇ, akali dal ਨੇ ਇਤਿਹਾਸ ਨੂੰ ਬਦਲਿਆ ਜ਼ਰੂਰ ਹੈ, ਇਤਿਹਾਸ ਨੂੰ ਸੰਭਾਲਿਆ ਨਹੀਂ। ਇਹਨਾਂ ਨੇ ਸਿਲੇਬਸ ਬਦਲਤਾ, ਭਗਵਾਂ RSS ਦਾ ਸਿਲੇਬਸ ਲਾਈ ਜਾਂਦੇ ਆ। ਸੋ ਇਸ ਕਰਕੇ ਕਹਿੰਦੇ ਆ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਜੋੜੀ ਜੇ ਮੁਲਕ ਦੇ ਵਿੱਚ ਦੁਬਾਰਾ ਸੱਤਾ 'ਚ ਆਉਂਦੀ ਹੈ ਤਾਂ ਮੁਲਕ ਤੋੜ ਦੇਣਗੇ, ਮੁਲਕ ਲਈ ਬਹੁਤ ਖਤਰਨਾਕ ਨੇ ਇਹ। ਨਫ਼ਰਤ ਦੇ ਬੀਜ ਬੀਜੀ ਜਾਂਦੇ ਨੇ ਔਰ ਨਫ਼ਰਤ ਦੀ ਰਾਜਨੀਤੀ ਕਰਕੇ ਮੁਲਕ ਨੂੰ ਤੋੜਨ ਦੇ ਜਿਹੜੇ ਇਹਨਾਂ ਦੇ ਇਰਾਦੇ ਨੇ, ਲੋਕ ਜਿਹੜੇ ਮਈ ਦੇ ਵਿੱਚ ਵੋਟਾਂ ਪਾ ਕੇ, ਅਪ੍ਰੈਲ ਮਈ ਦੇ ਵਿੱਚ, ਉਹਨਾਂ ਇਰਾਦਿਆਂ ਨੂੰ ਫੇਲ ਕਰਨਗੇ।
ਸਰ, ਰਾਹੁਲ
ਦੇਖੋ, ਪਾਕਿਸਤਾਨ ਦੇ ਵਿੱਚ ਕੀ ਹੋ ਰਿਹਾ ਇਹਦੇ ਬਾਰੇ ਤਾਂ ਮੈਂ ਕੁਛ ਇੱਥੇ ਬੈਠਾ ਕਮੈਂਟ ਨਹੀਂ ਕਰ ਸਕਦਾ ਜੀ, ਠੀਕ ਹੈ ਨਾ। ਸਾਡੀ ਪਾਰਟੀ ਦਾ ਧਰਮ ਨਿਰਪੱਖ ਪਾਰਟੀ ਹੈ ਅਤੇ ਪਾਕਿਸਤਾਨ ਦੇ ਵਿੱਚ ਹੁਣ ਕੌਣ ਕਿਹਦੇ ਕੰਟਰੋਲ 'ਚ ਹੈ ਜਾਂ ਕੌਣ ਉੱਥੇ ਉਹਨਾਂ ਦੀਆਂ ਚੋਣਾਂ ਹੋਈਆਂ ਜਾਂ ਕੌਣ ਉਹਨਾਂ ਨੂੰ ਨੋਮੀਨੇਟ ਕਰਦਾ ਤਾਂ ਉਹਨਾਂ ਨੂੰ ਪਤਾ ਹੋਊ।
ਤੇ ਉਹ ਕਹਿ ਰਹੇ, ਉਹਨਾਂ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਵੀ ਇਲੈਕਸ਼ਨ ਤੱਕ ਕੋਈ ਹੋਰ ਹਮਲਾ ਕਰਵਾ ਸਕਦੇ ਨੇ ਜੀ, ਚੋਣਾਂ ਨੂੰ ਦੇਖਦੇ ਹੋਏ।
ਦੇਖੋ, ਜੇ ਇਸ ਤਰ੍ਹਾਂ ਫੌਜ ਨੂੰ ਇਸਤੇਮਾਲ ਕੀਤਾ ਜਾਂਦਾ ਜਾਂ ਲੋਕਾਂ ਦੇ ਸੈਂਟੀਮੈਂਟਾਂ ਨੂੰ ਇਸਤੇਮਾਲ ਰਾਜਨੀਤਿਕ ਫਾਇਦੇ ਲਈ ਕੀਤਾ ਜਾਂਦਾ ਤਾਂ ਇਹ ਬਹੁਤ ਹੀ ਖਤਰਨਾਕ ਹੈ ਔਰ ਬਹੁਤ ਹੀ ਗਲਤ ਹੈ।
ਉਹ ਕਹਿੰਦੇ ਇੰਡੀਆ ਕਰਾਊਗਾ ਕਹਿੰਦੇ।
ਮੈਂ ਵੀ ਗੱਲ ਕਹਿਣਾ, ਭਾਰਤ ਵੱਲੋਂ ਵੀ ਜੇ ਕੋਈ ਇਸ ਤਰ੍ਹਾਂ ਦਾ ਇਲੈਕਸ਼ਨਾਂ ਨੂੰ ਸੰਬੰਧ ਨੂੰ ਲੈ ਕੇ ਕੁਛ ਇੱਦਾਂ ਕਰਦੇ ਨੇ ਤਾਂ ਬਹੁਤ ਹੀ ਖਤਰਨਾਕ ਹੈ ਅਤੇ ਬਹੁਤ ਹੀ ਗਲਤ ਹੈ। ਇਸ ਤਰ੍ਹਾਂ ਫੌਜ ਦੇ ਜਜ਼ਬਾਤਾਂ ਨੂੰ ਜਾਂ ਲੋਕਾਂ ਦੀਆਂ ਦੇਸ਼ ਭਗਤੀ ਦੀਆਂ, ਵਤਨ ਪ੍ਰਸਤੀ ਦੀਆਂ ਭਾਵਨਾਵਾਂ ਨੂੰ ਜਿਹੜਾ ਇਲੈਕਸ਼ਨਾਂ ਵਾਸਤੇ ਵਰਤਣਾ ਨਹੀਂ ਚਾਹੀਦਾ।
ਸਰ, ਬਟਾ।